ਸਿੰਘ ਐਸਐਸਪੀ ਮਲੇਰਪੁਰ ਲਾਗਿਦੀ ਅਗਵਾਈ ਵਿੱਚ ਸਰ ਇੱਧਰ ਨੂੰ ਮੜੇ ਸੀਆਈਏ ਮਹੌਰਾਣੇ ਵੱਲੋਂ ਪਰਸੋਂ ਨਿਤੀ 29 ਨੂੰ 5 ਦੋਸ਼ੀਆਂ ਸਤਨਾਮ ਸਿੰਘ ਕੁਲਵਿੰਦਰ ਸਿੰਘ ਸੁਖਵਿੰਦਰ ਸਿੰਘ ਜਸਵਿੰਦਰ ਸਿੰਘ ਵਾਸੀ ਆਧਮਵਾਲ ਸੋਮਾ ਵਾਸੀ ਰਾਏਕੋਟ ਤੇ ਵਿਜੇ ਕੁਮਾਰ ਵਾਸੀ ਅਮ드ਗੜ੍ਹ ਨੂੰ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਆ ਤੇ ਇਹਨਾਂ ਇਹ ਜਿਹੜੇ ਹੈਗੇ ਆ ਇਹ ট্রান্সਫਾਰਮਰ ਚੋਰੀ ਕਰਦੇ ਆਦਿ ਸੀਗੇ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਨਾਲ ਸਾਡੇ 4 ਮੁਕੱਦਮੇ ਜਿਹੜੇ ਸੰਦੌੜ ਏਰੀਆ ਦੇ ਵਿੱਚ ਅਹਿਮਦਗੜ ਏਰੀਆ ਦੇ ਵਿੱਚ ਤੇ ਅਮਰਗੜ ਤੇ ট্রান্সਫਾਰਮਰ ਚੋਰੀ ਹੋਏ ਸੂ ਸਾਡੇ ਟਰੇਸ ਹੋਏ ਆ ਤੇ ਘੱਟੋ ਘੱਟ ਇਹਨਾਂ ਨੇ ਇਹਨਾਂ ਦੇ ਦੱਸਣ ਮੁਤਾਬਕ ਹੀ 50 ਤੋਂ 60 ট্রান্সਫਾਰਮਰ ਦੀਆਂ ਚੋਰੀਆਂ ਕੀਤੀਆਂ ਆ ਜਿਹੜੇ ਹਜੇ ਪੁਲਿਸ ਰਿਮਾਂਡ ਦੇ ਵਿੱਚ ਆ ਤੇ ਹੋਰ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ ਸਰ ਪਹਿਲਾਂ ਵੀ ਇਹਦਾ ਪਿਛਲਾ ਰਿਕਾਰਡ ਜਿਹੜਾ ਆਂਧਪਾਲ ਦੇ ਵੱਡੇ ਹੈਗੇ ਨੇ ਕਾਫੀ ਕ੍ਰਾਈਮਨਰ ਲੱਗਦਾ ਪਹਿਲਾਂ ਵੀ ਕਈ ਇਹ ਚੋਰੇ ਵਿੱਚ ਫੜੇ ਗਏ ਨੇ ਇਹਨਾਂ ਦੇ ਵਿੱਚੋਂ ਜਿਹੜਾ ਸਤਨਾਮ ਸਿੰਘ ਆ ਉਹਦੇ ਖਿਲਾਫ 4 ਮੁਕੱਦਮੇ ਆ ਜਿਹੜਾ ਇੱਕ ਹੈਗਾ ਜਸਵਿੰਦਰ ਸਿੰਘ ਜੋ ਜੋ ਉਹਦੇ ਖਿਲਾਫ ਇੱਕ ਮੁਕੱਦਮਾ ਲੱਗਦਾ ਚੋਰੀ ਦੀਆਂ ਵਾਦਤਾਂ ਚੋਂ ਜਿਹੜਾ ਹੈਗਾ ਠੱਲ ਇਹ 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 ਗ੍ਰੋਫੜਨ ਨਾਲ ਸਾਨੂੰ ਪੂਰੀ ਉਮੀਦ ਹੈ ਵੀ ਜਿਹੜੇ ਟਰਾਂਸਫਾਰਮਰ ਚੋਰੀ ਹੋ ਰਹੇ ਸੀ ਉਹਨਾਂ ਦੇ ਵਿੱਚ ਠੱਲ ਪਵੇਗੀ ਕਿੱਥੇ ਵੇਚਦੇ ਸੀ ਸਰ ਇਹ ਸਮਾਨ ਇਹ ਹਜੇ ਨਾ ਪੁਲਿਸ ਰਿਮਾਂਡ ਲਿਆ ਹੋਇਆ ਤੇ ਕੁਝ ਉਹ ਹਜੇ ਰੇਡ ਹੋ ਵਗੈਰਾ ਉੱਥੇ ਚੱਲ ਰਹੀ ਇਸ ਕਰਕੇ ਉਹ ਹਜੇ ਤਤਤੀਸ਼ ਦਾ ਪੜਾਟ ਹੈ ਕੋਈ ਨਸ਼ੇ ਵਗੈਰਾ ਵੀ ਕਰਦੇ ਸੀ ਇਹ ਹਾਂ ਇਹਨਾਂ ਦੇ ਵਿੱਚ ਨਸ਼ੇ ਕਰਦੇ ਹੈਗੇ ਸੀਗੇ ਅੱਦੀ ਸੀਗੇ ਕੋਈ ਸਰ ਵੈਪਨ ਜਾਂ ਕੁਝ ਹੋਰ ਮੈ ਜੀ ਹਾਂ ਇਹਨਾਂ ਕੋਲੋਂ ਜਿਹੜਾ ਹੈਗਾ ਇੱਕ ਤਲਵਾਰ ਇੱਕ ਛੁਰੀ ਇੱਕ ਗੜਾਸੀ ਇੱਕ ਬੇਸਬਾਲ ਬਣਾ ਬੀਤਾ ਗਿਆ ਕੋਈ ਸਰ ਬਹੀ ਗੱਲ ਨਹੀਂ ਨਹੀਂ ਵੀਕਲ ਕੋਈ ਨਹੀਂ ਸਰ ਇਹਨਾਂ ਦੀ ਉਮਰ ਕਿੰਨੀ ਕਹ ਜੀ ਕਿੰਨੇ ਸਾਲ ਤੋਂ ਕਰਦੇ ਆ ਇਹ ਇਹ ਉਮਰ ਜਿੱਦਾਂ ਇਹ ਜੋਜੋ ਦੀ ਤੇ ਉਮਰ 22-23 ਕ ਸਾਲ ਆ 22-23 ਤੋਂ ਲੈ ਕੇ 35 ਦੇ ਵਿੱਚ ਹੈ ਇਹ ਚਾਰੇ 5-6 ਦੇ ਇਹਨਾਂ ਸਰ ਗਰੁੱਪ ਮੈਂਬਰ ਹੋਰ ਵੀ ਇਹਨਾਂ ਦੇ ਵਿੱਚ ਨਾਲ ਹੈਗੇ ਨੇ ਹਾਜ਼ਰ ਮਾਨਡ ਚ ਹੈ ਜੀ ਬਾਕੀ ਤੇ ਪੁੱਛ ਕੇ ਚੱਲ ਰਹੀ ਹੈ ਜੀ ਕਿਉਂ